ਮਾਲ ਮੂਲ ਤੇ ਵਾਹਵਾ ਬੱਧਾ ਜਾਪਦਾ ਭਾਪੇ ਨੇ ਅੱਜ। ਪੁੱਛਦੇ ਆਂ, ਹੈਗਾ ਕੋਈ ਸਾਡੇ ਮਤਲਬ ਦਾ ਕਿ ਨਹੀਂ। ਸਤਿ ਸ਼੍ਰੀ ਅਕਾਲ ਪਾਪਾ ਜੀ। ਠੀਕ ਠਾਕ ਸਿਹਤਾਂ?
ਠੀਕ ਆ।
ਕਾਇਮ ਜੀ? ਆਹ ਕੀ ਰੱਖੇ ਜੁਗਾੜ ਜੇ?
ਇਹ ਵੀ ਕੋਈ ਆਏ ਗਏ ਵਾਸਤੇ ਰੱਖਿਆ ਜੇ।
ਇਹ ਲੰਮੇ ਪਾ ਕੇ ਕੁੱਟਣ ਲਈ?
ਆ ਕਈ ਵਾਰੀ ਫਿਰ ਕੁੱਟਣੇ ਪੈਂਦੇ ਜਦੋਂ ਲੋਕ ਸਬਜ਼ੀ ਸੁਬਜ਼ੀ ਤੋੜਦੇ ਆ ਨਾ।
ਅੱਛਾ।
ਇਹਦੇ ਉੱਤੇ ਲੰਮੇ ਪਾ ਕੇ ਕੁੱਟਣੇ ਪੈਂਦੇ ਆ।
ਠੀਕ ਆ। ਸਿਹਤਾਂ ਕਾਇਮ ਆ?
ਹਾਂਜੀ।
ਸਿਹਤਾਂ ਕਾਇਮ ਆ?
ਹਾਂ, ਵਗੇ ਆ ਖੇਤ ਖੂਤ ਸਾਰੇ, ਐਂ ਵਧੀਆ ਬਣਾਏ ਆ।
ਲੈ, ਪਾਪੇ ਨੂੰ ਜ਼ਿਆਦਾ ਉੱਚਾ ਸੁਣਦਾ। ਮੈਂ ਸਿਹਤਾਂ ਕਾਇਮ ਆ?
ਮੈਂ ਠੀਕ ਆ, ਖੇਤ ਵਧੀਆ ਬਣੇ ਆ।
ਹਾਂ।
ਝੋਨਾ ਲਾਉਣਾ ਏ।
ਠੀਕ ਆ, ਠੀਕ ਆ। ਲਾਈਆਂ ਸਬਜ਼ੀਆਂ ਸਾਬਜ਼ੀਆਂ ਫਿਰ?
ਹਾਂਜੀ।
ਸਬਜ਼ੀਆਂ ਸਾਬਜ਼ੀਆਂ ਲਾਈਆਂ ਇੱਧਰ ਬਾਬਾ ਜੀ?
ਆ ਲੋਕ ਤੋੜ ਕੇ ਲਈ ਜਾਂਦੇ ਆ।
ਅੱਛਾ।
ਹਾਂ।
ਠੀਕ ਆ, ਠੀਕ ਆ।
ਛੱਡਦੇ ਨਹੀਂ ਲੋਕ।
ਅੱਛਾ, ਹੋਰ ਮਾਲ ਡੰਗਰ ਰੱਖਿਆ ਵਾ? ਮਾਲ ਡੰਗਰ ਰੱਖਿਆ, ਮਾਲ ਡੰਗਰ?
ਉਹ ਗਏ ਆ ਸਾਰੇ, ਘਰ ਹੈ ਨਹੀਂ ਕੋਈ।
ਹਾਂ, ਠੀਕ ਆ।
ਆਹੋ।
ਔਖਾ ਪਾਪਾ ਤੇਰਾ। ਗੱਲ ਮੈਂ ਕੋਈ ਕਰਦਾ, ਜਵਾਬ ਕੋਈ ਆਉਂਦਾ ਅੱਗੋਂ।
ਓਏ ਉਹ ਫਿਰ ਜਾਣਾ ਪੈਂਦਾ, ਤੈਨੂੰ ਪਤਾ ਆਏ ਗਏ ਦੇ।
ਵਾਹ।
ਹਾਂ।
ਠੀਕ ਆ। ਉਹ ਮੈਂ ਕਿਹਾ ਮਾਲ ਡੰਗਰ ਰੱਖਿਆ ਵਾ?
ਆ ਠੀਕ ਆ ਸੁੱਖ ਨਾਲ।
ਠੀਕ ਆ, ਸੁੱਖ। ਮਾਲ ਡੰਗਰ, ਮਾਲ ਡੰਗਰ।
ਹੈਂ?
ਮਾਲ ਡੰਗਰ।
ਆ ਹੈਗੇ ਆ।
ਅੱਛਾ, ਠੀਕ।
ਹੈਗੇ ਆ।
ਠੀਕ ਆ। ਇੰਨਾ ਪੈਸਾ, ਮਸ਼ੀਨ ਮਸ਼ੂਨ ਲਵਾ ਲਾ ਕਿਤੇ ਕੰਨਾਂ ਨੂੰ।
ਪਹਿਲਾਂ ਸਿਰ ਸੁਰ ਮੁੰਨਿਆ ਸੀ।
ਅੱਛਾ।
ਫੇਰ ਹੁਣ ਪਰਨਾ ਡਹਿ ਪਿਆ ਬੰਨ੍ਹਣ।
ਠੀਕ ਆ।
ਸ਼ਿਕਰੀ ਸ਼ੁਕਰੀ ਵਾਹਵਾ ਪੈ ਗਈ ਸੀ ਕੁੜੀ ਵੀ।
ਠੀਕ ਆ, ਠੀਕ ਆ। ਤੇ ਹੈਗੀ ਕੋਈ ਗਾਈ ਗੁਈ ਮੇਰੇ ਵਾਸਤੇ?
ਉਹ ਨਹੀਂ, ਮਾਈ ਅੱਜ ਇੱਥੇ ਨਹੀਂ ਹੈਗੀ।
ਲੈ।
ਉਹ ਨਾ ਬਟਾਲੇ ਗਈ।
ਅੱਛਾ।
ਉਹ ਥੋੜ੍ਹੀ ਨਿਗਾਹ ਚੈੱਕ ਕਰਾਉਣੀ ਸੀ।
ਠੀਕ ਆ, ਠੀਕ ਆ।
ਹਾਂ, ਉਹ ਮਾਈ ਦਾ ਫਿਰ ਉੱਥੇ ਜਾਣਾ ਪਿਆ ਉਹਨੂੰ।
ਠੀਕ ਆ।
ਹਾਂ।
ਇਹਦੇ ਨਾਲ ਕਿੱਥੇ ਸੌਦਾ ਬਣਨਾ, ਇਹ ਤੇ ਅੱਗੋਂ ਪੁੱਠੇ ਹੀ ਸਵਾਲ ਦੇਈ ਜਾਂਦਾ ਮਣਾ। ਉੱਚਾ ਸੌਂਦਾ ਬਾਪੂ?
ਹਾਂਜੀ।
ਉੱਚਾ ਸੌਂਦਾ?
ਨਹੀਂ, ਸੁੱਚਾ ਨਹੀਂ ਇੱਥੇ।
ਅੱਛਾ।
ਉਹ ਦੁੱਧ ਲੈ ਕੇ ਗਿਆ ਏ।
ਕੋਈ ਗੱਲ। ਉਹ ਮੈਂ ਕਿਹਾ ਹੁਣ ਜ਼ਿਆਦਾ ਉੱਚਾ ਸੌਂਦਾ ਪਿਆ ਵਾ।
ਨਹੀਂ ਨਹੀਂ, ਵਧੀਆ ਨੀਂਦ ਆਉਂਦੀ ਆ।
ਗਾਈ ਗੁਈ ਵੇਖੀਏ ਕੋਈ ਉੱਠ ਕੇ।
ਮੈਂ ਕਿਹਾ ਬਟਾਲੇ ਗਈ ਆ।
ਓ ਭਰਾਵਾ, ਮਾਈ ਨਹੀਂ ਕਹਿਣ ਡਿਆ ਮੈਂ, ਮਾਈ ਕੋਲ ਕੀ ਛੋਲੇ ਖਾਣੇ ਆ। ਗਾਈ ਉਰੇ ਆ, ਉੱਠ ਕੇ ਵੇਖੀਏ।
ਉਹ ਰੋਟੀ ਲਾਉਣ ਵਾਲਾ ਕੋਈ ਨਹੀਂ ਹੈਗਾ, ਨਹੀਂ ਖਵਾ ਦਿੰਦੇ ਤੁਹਾਨੂੰ।
ਉਹ ਰੋਟੀ ਮੈਂ ਖਾ ਕੇ ਆਇਆ ਘਰੋਂ।
ਅੱਛਾ।
ਆਹੋ।
ਤੁਰ ਕੇ ਆਇਆ, ਤੁਰ ਕੇ ਕੀ ਨਾ?
ਆਹ ਲੱਗਾ ਹੋਵੇ ਮੋਟਰਸਾਈਕਲ ਤੇ ਆਇਆ ਮੈਂ, ਤੇਰੇ ਸਾਹਮਣੇ ਉਤਰਿਆ ਥੱਲੇ।
ਅੱਛਾ, ਇਹ ਹੁਣ ਵੇਚ ਦੇਣਾ?
ਓਏ, ਇਹ ਵੇਚਣਾ ਕਿਹੜੀ ਗੱਲੋਂ ਆ? ਗਾਈ ਵੇਖੀਏ ਕੋਈ ਗਾਈ।
ਮੈਂ ਕਹਿਣ ਡਿਆ, ਮਾਈ ਗਈ ਆ ਬਟਾਲੇ।
ਓਹੋ, ਮਾਈ ਨੂੰ ਮੈਂ ਕੀ ਕਹਿਣਾ, ਗਾਈ ਵੇਖੀਏ ਗਾਈ। ਉਰੇ ਆ, ਇਹਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਣਾ। ਤਾਂ ਲੜ ਕੇ ਨਾ ਡੇਪੀਂ ਕਿਤੇ ਇਹਦੇ ਨਾਲ, ਆ ਕੀ ਰੱਖੇ ਈ। ਉਹ ਮੁੰਡੇ ਮਾਂਡੇ ਫਿਰ ਕਾਇਮ ਆ?
ਕੀ?
ਉਹ ਮੁੰਡੇ ਮਾਂਡੇ ਕਾਇਮ ਆ ਹੁਣ, ਕਰਦੇ ਸੇਵਾ?
ਉਹ ਫੜੇ ਆ ਤਿੰਨ।
ਕੀ ਫੜੇ ਆ?
ਕੱਲ੍ਹ ਤਿੰਨ ਫੜੇ ਵਾਰਾ।
ਉਹ ਕਬੂਤਰ ਥੋੜ੍ਹੀ ਕਹਿਣ ਡਿਆ ਵਾਂ।
ਹਾਂ।
ਮੈਂ ਘਰ ਮੁੰਡੇ ਪਰਿਵਾਰ ਠੀਕ ਆ?
ਨਹੀਂ, ਉਹ ਤੇ ਮਰ ਮੁਰ ਗਏ, ਜਿਹੜੇ ਗੁੰਡੇ ਹੁੰਦੇ ਨਾ ਸਾਡੇ ਪਿੰਡ ਵਾਲੇ।
ਅੱਛਾ।
ਉਹ ਮਰ ਮੁਰ ਗਏ।
ਬਸ ਠੀਕ ਆ।
ਹਾਂ, ਉਹ ਤਿੰਨੇ ਹੀ ਮਰ ਗਏ।
ਠੀਕ ਆ।
ਅੱਤ ਬੜੀ ਚੁੱਕੀ ਉਹਨਾਂ ਨੇ।
ਇਸ ਤਰ੍ਹਾਂ ਨਾਂ ਲਾਈ ਜਾ ਉਹਨਾਂ ਦਾ, ਫਿਰ ਤੈਨੂੰ ਵੀ ਰਸਨਾ ਰੇੜ੍ਹ ਦੇਣਾ ਈ। ਓਏ ਆਹ ਦੱਸ, ਗਾਂ ਵੇਚਣੀ ਆ?
ਚੰਗਾ ਦੁੱਧ ਦਿੰਦੀ ਆ ਇਹ।
ਅੱਛਾ।
ਹਾਂ, ਫੋਸ ਵਧੀਆ ਕਰਦੀ ਆ।
ਠੀਕ ਆ, ਠੀਕ ਆ। ਇਹ ਵੇਚਣੀ ਓ? ਇਹ ਵੇਚਣੀ ਆ?
ਆ ਲਿਆਂਦੀ ਪਿਛਲੇ ਸਾਲ ਹੀ।
ਲੈ। ਮੈਂ ਨਾ ਕਿਹੜੇ ਮੈਂ ਪੈ ਗਿਆ, ਵਾਹ ਕਿਹੜੇ। ਉਹ ਪਰਲੀ ਥੱਲੇ ਕਿੰਨਾ ਦੁੱਧ ਆ? ਉਹ ਪਰਲੀ ਵਹਿੜ ਥੱਲੇ।
ਨਹੀਂ ਗਰਮੀ ਮਨਾਉਂਦੀ।
ਓ ਭਰਾਵਾ, ਗਰਮੀ ਨਹੀਂ ਕਹਿਣ ਡਿਆ। ਉਹ ਦੁੱਧ ਕਿੰਨਾ ਉਹਦੇ ਥੱਲੇ?
ਉਹਦੇ ਥੱਲੇ ਦੁੱਧ ਮੈਂ ਤੇ ਚੋਂਦਾ ਨਹੀਂ ਹੂੰ, ਉਹ ਗੱਟੂ ਜਿਹਾ ਚੋਂਦਾ ਈ ਸਾਡਾ।
ਉਹਨੂੰ ਪੁੱਛਦਾ ਮੇਰਾ ਇਰਾਦਾ। ਓ ਵੀਰੋ, ਗਾਂ ਥੱਲੇ ਕਿੰਨਾ ਦੁੱਧ ਆ?
ਝੋਟੇ ਨੂੰ ਪਾਣੀ ਡਾਉਣ ਲੱਗਾ।
ਉਹ ਝੋਟੇ ਨੂੰ ਪਾਣੀ ਨਹੀਂ ਭਰਾਵਾ ਪੁੱਛਿਆ, ਸਾਰਾ ਟੱਬਰ ਹੀ ਮੈਂ ਨਾ ਬੋਲਿਆਂ ਦਾ ਕਿੱਥੇ ਫਸ ਗਿਆ ਤੂੰ। ਸਾਰਾ ਟੱਬਰ ਹੀ ਬੋਲਿਆਂ ਦਾ ਏ।
ਆਹੋ, ਸਾਰੇ ਹੀ ਵਧੀਆ ਕਾਰੋਬਾਰਾਂ ਤੇ ਲੱਗੇ ਆ।
ਬਸ, ਦੇਤੀ ਗਾਈ ਤੂੰ, ਮੈਂ ਡਾਂਗ ਮਾਰਾਂ ਜੀ। ਚੱਲ ਫਿਰ ਮੈਂ ਚੱਲਦਾ ਵਾਂ।
ਓਏ ਆ ਜਾ, ਕੋਈ ਗਾਂ ਗੂੰ ਨਹੀਂ ਖੜਨੀ?
ਉਹ ਘੰਟਾ ਹੋ ਗਿਆ ਮੈਂ ਗਾਂ ਦਾ ਤੇ ਪੁੱਛੀ ਜਾਣ ਡਿਆ ਵਾਂ, ਉਦੋਂ ਨੂੰ ਮਾਈ ਦੱਸੀ ਜਾਨਾ ਅੱਗੋਂ ਮੈਨੂੰ।
ਉਹ ਬਟਾਲੇ ਗਈ।
ਉਹ ਮਾਈ ਨਹੀਂ ਪੁੱਛਿਆ ਮੈਂ।
ਹਾਂ।
ਮੈਂ ਉਦੋਂ ਦੀ ਗਾਈ ਪੁੱਛਣ ਡਿਆ।
ਅੱਛਾ।
ਆਹੋ, ਤੂੰ ਤੇ ਸਿਰ ਖਾ ਮਾਰਿਆ ਮੇਰਾ, ਉੱਚਾ ਸੁਣਦਾ ਤੈਨੂੰ।
ਸੱਟ ਲੱਗੀ ਸਿਰ 'ਚ?
ਇਹਨੂੰ ਕਿਤੇ ਕਿਤੇ ਦੌਰਾ ਤੇ ਨਹੀਂ ਪੈਂਦਾ?
ਅੱਛਾ, ਦੌਰੇ ਪੈਣ ਡਏ ਪਏ ਹੁਣ, ਹੈਂ? ਨਹੀਂ ਪੈਂਦਾ।
ਹਾਂ।
ਨਾ, ਸਹੀ ਆ ਬਿਲਕੁਲ।
ਵਾਹ।
ਹਾਂ।
ਵਪਾਰ ਹੁਣ ਕਰੀਂ, ਉਹ ਘਟਿਆ ਤੇਰਾ, ਮੈਂ ਲਾ ਲਿਆ ਹਿਸਾਬ।
ਤੈਨੂੰ ਪਤਾ ਫਿਰ ਬਲੱਡ ਘਟਦੇ ਹੀ ਆ ਐਸ ਉਮਰ 'ਚ ਆਣ ਕੇ।
ਬਸ ਠੀਕ ਆ।
ਉਮਰ ਵੀ 90-95 ਸਾਲ ਹੋ ਗਈ ਆ।
50-50 ਗਾਈਆਂ ਬੱਧੀਆਂ ਹੁੰਦੀਆਂ ਸੀ, ਹੁਣ ਆ ਬੈਠਾ ਚਾਰ ਕੁ ਬੰਨ੍ਹ ਕੇ ਸਿਰ ਖਾ ਮਾਰਦਾ, ਵਿਕਣੀਆਂ ਕਿੱਥੋਂ ਆ?
ਤੂੰ ਫਿਰ ਹੋ ਆਇਆ ਬਾਹਰੋਂ?
ਆਹੋ, ਆਇਆ ਮੈਂ।
ਅੱਛਾ।
ਤੇਰੀਆਂ ਮੈਨੂੰ ਸੁਣਦੀਆਂ ਵਾ।
ਅੱਛਾ।
ਮੇਰੀ ਨਹੀਂ ਸੁਣਦਾ ਕੋਈ।
ਅੱਛਾ।
ਆਹੋ।
ਮੰਨ ਲਾ ਮੇਰੀਆਂ ਜਿਹੜੀਆਂ ਸੂਣ ਵਾਲੀਆਂ, ਤੇਰੀ ਨਹੀਂ ਕੋਈ ਸੂਣ ਵਾਲੀ ਹੁਣ।